ਨਹੀਂ ਟਲਦਾ ਪਿਆ ਪਾਕਿਸਤਾਨ। ਨਕਲੀ ਫੌਜੀ ਬਣਕੇ ਰਾਤ ਮੰਦਿਰ 'ਚ ਵੜੇ ਚਾਰ ਸ਼ੱਕੀ, ਮੋਢਿਆਂ ਤੇ ਟੰਗੀਆਂ ਸਨ ਦੋ ਦੋ ਰਾਈਫਲਾਂ। ਹੁਸ਼ਿਆਰਪੁਰ ਰੋਡ ਤੇ ਸਥਿਤ ਸ਼੍ਰੀ ਸਟਾਰ ਕਲੋਨੀ 'ਚ ਫੌਜ ਦੀ ਵਰਦੀ ਵਿੱਚ ਚਾਰ ਸ਼ੱਕੀ ਵਿਅਕਤੀ ਦੇਖੇ ਗਏ। ਇਹ ਦਾਅਵਾ ਕਲੋਨੀ 'ਚ ਸਥਿਤ ਮੰਦਿਰ ਦੇ ਪੁਜਾਰੀ ਨੇ ਕੀਤਾ, ਜਿਸ ਨੇ ਕਿਹਾ ਕਿ ਦੇਰ ਰਾਤ ਫੌਜ ਦੀ ਵਰਦੀ 'ਚ ਦੋ ਲੋਕਾਂ ਨੇ ਮੰਦਿਰ ਦਾ ਦਰਵਾਜ਼ਾ ਖੜਕਾਇਆ। ਜਦੋਂ ਉਸ ਨੇ ਆਪਣੇ ਮੋਬਾਈਲ ਦੀ ਟਾਰਚ ਜਗਾਈ ਤੇ ਗੇਟ ਖੋਲ੍ਹੇ ਬਿਨਾਂ ਬਾਹਰ ਦੇਖਿਆ ਤਾਂ ਫੌਜ ਦੀ ਵਰਦੀ ਵਿੱਚ ਦੋ ਸ਼ੱਕੀ ਖੜ੍ਹੇ ਸਨ। ਉਹਨਾਂ ਦੇ ਮੋਢਿਆਂ ਤੇ ਭਾਰਤੀ ਫੌਜ ਲਿਖਿਆ ਹੋਇਆ ਸੀ ਤੇ ਰਾਈਫਲ ਟੰਗੀਆਂ ਹੋਈਆਂ ਸਨ। ਸ਼ੱਕੀਆਂ ਨੇ ਉਸ ਤੋਂ ਪਾਣੀ ਮੰਗਿਆ। ਉਸ ਤੋਂ ਪਹਿਲਾਂ ਹੀ ਉਹ ਕੁਝ ਬੋਲਦਾ, ਦੂਜੇ ਨੇ ਉਸ ਨੂੰ ਖਾਣੇ ਬਾਰੇ ਪੁੱਛਿਆ ਤੇ ਪੰਡਿਤ ਸ਼ਿਵਮ ਨੂੰ ਸ਼ੱਕ ਹੋਇਆ। ਪੰਡਿਤ ਸ਼ਿਵਮ ਨੇ ਕਿਹਾ ਕਿ ਉਹ ਖਾਣੇ ਬਾਰੇ ਫੋਨ ਕਰਕੇ ਪੁੱਛਦਾ ਹੈ ਤਾਂ ਦੋਵੇਂ ਇਹ ਕਹਿ ਕੇ ਅੱਗੇ ਵਧ ਗਏ ਕਿ ਲਾਈਟਾਂ ਬੰਦ ਹੀ ਰੱਖੀਂ ਤੇ ਕੰਧ ਨਾਲ ਖੜ੍ਹੀ ਰਹੀਂ। ਸ਼ਿਵਮ ਦਾ ਕਹਿਣਾ ਹੈ ਕਿ ਜਦੋਂ ਉਸ ਨੇ ਧਿਆਨ ਨਾਲ ਦੇਖਿਆ ਤਾਂ ਉਸ ਦੇ ਨਾਲ ਦੋ ਹੋਰ ਲੋਕ ਵੀ ਸਨ, ਜੋ ਸਾਹਮਣੇ ਮੋਟਰਸਾਈਕਲਾਂ ਤੇ ਖੜ੍ਹੇ ਸਨ। ਸਾਰੇ ਸ਼ੱਕੀ ਆਪਣੀਆਂ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਖੇਤਾਂ ਵੱਲ ਚਲੇ ਗਏ। ਫਿਲਹਾਲ ਇਸ ਮਾਮਲੇ ਨੂੰ ਵੀ ਸ਼ੱਕੀ ਮੰਨਿਆ ਜਾ ਰਿਹਾ ਹੈ। ਦੇਰ ਰਾਤ ਹੋਣ ਕਰਕੇ ਕਿਸੇ ਵੀ ਅਧਿਕਾਰੀ ਦਾ ਪੱਖ ਪੇਸ਼ ਨਹੀਂ ਲਿਆ ਗਿਆ। ਹਾਲਾਂਕਿ ਇਸ ਦੀ ਜਾਣਕਾਰੀ ਕੰਟਰੋਲ ਰੂਮ ਨੂੰ ਦੇ ਦਿੱਤੀ ਗਈ ਹੈ। ਇਸ ਤੋਂ ਬਾਅਦ ਪੁਲਿਸ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ। ਇਸ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦੇਰ ਰਾਤ ਨੇੜਲੇ ਇਲਾਕਿਆਂ ਦੇ ਲੋਕ ਅਤੇ ਮੰਦਰ ਕਮੇਟੀ ਦੇ ਮੈਂਬਰ ਵੀ ਮੌਕੇ ਤੇ ਪਹੁੰਚ ਗਏ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।